ਤਾਪਮਾਨ ਜਿਹੜਾ ਹੈਗਾ ਜੀ ਅਰਾਊਂਡ 43 44 ਜੋ Ludhiana ਦਾ ਤਾਪਮਾਨ ਚੱਲ ਰਿਹਾ ਹੈਗਾ ਜੀ, ਤੇ ਨਾਲ ਜਿਹੜੀ ਉਹਦੇ ਨਾਲ ਕੀ ਹੈਗਾ ਕਿ ਜੋ ਗਰਮ ਹਵਾਵਾਂ ਚੱਲ ਰਹੀਆਂ ਨੇ ਜੀ, ਉਹਨਾਂ ਦੇ ਕਰਕੇ ਕੀ ਹੈਗਾ ਕਿ ਜਿਹੜਾ ਸਾਡੇ ਸਰੀਰ ਤੋਂ ਜਿਹੜਾ ਪਾਣੀ ਦਾ ਲੋਸ ਬਹੁਤ ਜ਼ਿਆਦਾ ਹੁੰਦਾ ਹੈ। ਬੰਦੇ ਨੂੰ ਜਦੋਂ ਗਰਮ ਹਵਾਵਾਂ 'ਚ ਜਦੋਂ ਉਹ ਜਾਂਦਾ ਹੈਗਾ ਜੀ, ਤੇ ਉਹਦੇ ਜਿਹੜੀ ਚਮੜੀ ਹੈ ਉਹ ਤੋਂ ਜਿਹੜਾ ਹੈਗਾ ਕਿ ਪਾਣੀ ਦੀ ਲੋਸ ਹੋ ਜਾਂਦਾ ਜੀ। ਪਾਣੀ ਦਾ ਲੋਸ ਹੋਣ ਕਰਕੇ ਕੀ ਹੈਗਾ ਕਿ ਉਹਨੂੰ ਡੀਹਾਈਡਰੇਸ਼ਨ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਸਰੀਰਕ ਤਕਲੀਫਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਾਂ ਮੂੰਹ ਸੁੱਕਦਾ ਹੈਗਾ ਜੀ, ਜੋ ਮਾਸਪੇਸ਼ੀਆਂ 'ਚ ਕਹਿੰਦੇ ਆਪਣਾ ਕ੍ਰੈਂਪਸ ਪੈਂਦੇ ਹੈਗੇ ਨੇ ਜੀ, ਕੜਵੱਲ ਪੈਂਦੇ ਨੇ, ਜਿਹਨੂੰ ਪੰਜਾਬੀ 'ਚ ਕੜਵੱਲ ਕਹਿ ਦਿੰਦੇ ਹੈਗੇ ਨੇ ਜੀ। ਸੋ ਲੈਟਰੀਨਾਂ ਵੀ ਲੱਗ ਸਕਦੀਆਂ ਨੇ ਜੀ, ਠੀਕ ਹੈ ਜੀ, ਨਕਸੀਰ ਫੁੱਟ ਸਕਦੀ ਹੈ ਜੀ, ਠੀਕ, ਅਤੇ ਦਿਮਾਗ 'ਚ ਜਿਹੜਾ ਹੈਗਾ ਆਪਣਾ ਦੌਰਾ ਵੀ ਪੈ ਸਕਦਾ ਹੈਗਾ। ਸੋ ਅਗਰ ਇਸ ਤੋਂ ਬਚਣਾ ਹੈ ਜੀ, ਸਭ ਤੋਂ ਪਹਿਲਾਂ ਜੀ ਆਪਾਂ ਨੂੰ ਪਾਣੀ ਦੀ ਮਾਤਰਾ ਜਿਹੜੀ ਹੈਗੀ ਹੈ ਜੀ ਉਹ ਵਧਾਉਣੀ ਪਏਗੀ। ਜਿਹੜਾ ਪਾਣੀ ਸਿੰਪਲ ਪਾਣੀ ਵੀ ਲੈ ਸਕਦੇ ਹੈਗੇ ਹੋ ਜੀ, ਉਸ ਤੋਂ ਬਾਅਦ ਨਿੰਬੂ ਪਾਣੀ ਤੁਸੀਂ ਲੈ ਸਕਦੇ ਹੈਗੇ ਹੋ, ਕੋਕੋਨਟ ਵਾਟਰ ਤੁਸੀਂ ਲੈ ਸਕਦੇ ਹੈਗੇ ਹੋ ਜੀ। ਉਸ ਤੋਂ ਬਾਅਦ ਤੁਸੀਂ ORS ਦਾ ਪੈਕੇਟ ਆਉਂਦੇ ਹੈਗੇ ਨੇ ਜੀ, ਜਾਂ ORS ਦੀ ਇੱਕ ਟੈਟਰਾ ਪੈਕ ਆਉਂਦਾ ਹੈਗਾ ਜੀ, ਉਹ ਵੀ ਲੈ ਸਕਦੇ ਹੋ ਜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ ਹੀਟ ਵੇਵਸ ਦੀ 2024 ਦੀ, ਤਾਂ ਅਗਰ ਗੱਲ ਕਰੀਏ 2022 ਤੋਂ ਲੈ ਕੇ 2024 ਤੱਕ ਤਾਪਮਾਨ ਜਿਹੜਾ ਵਾ ਲਗਾਤਾਰ ਆਪਣਾ ਹੀ Record ਤੋੜਦਾ ਆ ਰਿਹਾ। ਜਿਸ ਸਮੇਂ 2022 ਸੀ, ਉਸ ਸਮੇਂ ਕਿਹਾ ਜਾ ਰਿਹਾ ਸੀ ਕਿ ਬਹੁਤ ਹੀ ਜ਼ਿਆਦਾ ਗਰਮੀ ਪਈ ਹੈਗੀ ਇਸ ਵਾਰੀ, ਇੰਨੀ ਜਿਹੜੀ ਗਰਮੀ ਹੈ ਕਦੀ ਵੀ ਇੰਨੇ ਸਾਲਾਂ ਦੇ ਵਿੱਚ ਨਹੀਂ ਪਈ। 2023 'ਚ ਵੀ ਕਿਹਾ ਗਿਆ ਕਿ ਹੁਣ ਤੱਕ ਦੀ ਸਭ ਤੋਂ ਜ਼ਿਆਦਾ ਜਿਹੜੀ ਗਰਮੀ ਹੈ ਇਸ ਸਾਲ ਪਈ ਹੈ ਔਰ ਕਈ ਸਾਲਾਂ ਦੇ Record ਜਿਹੜੇ ਨੇ ਇਸ ਗਰਮੀ ਨੇ ਤੋੜੇ ਨੇ। ਲੇਕਿਨ ਅਗਰ 2024 ਦੀ ਗੱਲ ਕਰੀਏ, 2024 ਦੇ ਵਿੱਚ ਜਨਵਰੀ, ਫਰਵਰੀ, ਮਾਰਚ ਹਰ ਮਹੀਨੇ ਹੀ ਕਿਹਾ ਗਿਆ ਕਿ ਗਰਮੀ ਜਿਹੜੀ ਹੈ ਬੈਕ ਟੂ ਬੈਕ ਵਧਦੀ ਜਾ ਰਹੀ ਹੈ, ਇੰਨੀ ਗਰਮੀ ਕਦੀ ਨਹੀਂ ਪਈ ਜਿਹੜੀ ਇਸ ਸਾਲ ਪਈ ਹੈ। ਔਰ ਫਾਈਨਲੀ ਹੁਣ ਮਈ ਦੀ ਗੱਲ ਕਰੀਏ ਤਾਂ ਹੀਟ ਵੇਵ ਇੰਨੀ ਜ਼ਿਆਦਾ ਹੈ ਕਿ ਪੰਜਾਬ ਗੌਰਮੈਂਟ ਨੂੰ, ਜੋ ਕਿ 1 ਜੂਨ ਨੂੰ ਹੌਲੀਡੇਜ਼ ਹੋਣੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਕਿੱਥੇ 10 ਦਿਨ ਪਹਿਲਾਂ ਹੀ ਹੌਲੀਡੇਜ਼ ਜਿਹੜੇ ਸਕੂਲਾਂ ਦੇ ਬੱਚਿਆਂ ਦੇ ਕਰਨੇ ਪਏ ਨੇ। ਲੇਕਿਨ ਮੁੱਕਦੀ ਗੱਲ ਹੈਗੀ ਹੈ ਕਿ ਹੀਟ ਵੇਵਸ ਤੋਂ ਹੁਣ ਬਚਿਆ ਕਿਸ ਤਰ੍ਹਾਂ ਜਾਵੇ, ਹੀਟ ਵੇਵ ਆਖਰ ਕਹਿੰਦੇ ਕਿਹਨੂੰ ਨੇ, ਕਿਸ ਤਰ੍ਹਾਂ ਹੀਟ ਵੇਵ ਤੋਂ ਅਸੀਂ ਬਚ ਸਕਦੇ ਹੈਗੇ ਹਾਂ ਔਰ ਇਹਦੇ ਵਾਸਤੇ ਸਾਨੂੰ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਧਿਆਨ 'ਚ ਰੱਖਣਾ ਜ਼ਰੂਰੀ ਹੈ। ਸੋ ਇਹ ਸਾਰੀ ਗੱਲਾਂ ਜਾਣਨ ਲਈ ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਇਸ ਸਮੇਂ ਸਿਵਲ ਹਸਪੀਟਲ Ludhiana ਤੋਂ ਡਾਕਟਰ ਜਸਕਰਨ ਸਿੰਘ। ਤੇ ਜਾਣਦੇ ਅਕਸਰ ਇਹਨਾਂ ਦੇ ਆਰਟੀਕਲਸ ਜਾਂ ਬਹੁਤ ਸਾਰੇ ਇੰਟਰਵਿਊਜ਼ ਤੁਸੀਂ ਇਸ ਚੀਜ਼ਾਂ ਨੂੰ ਲੈ ਕੇ ਦੇਖੇ ਹੋਣੇ ਆ। ਸੋ ਫਾਈਨਲੀ ਜਾਣਦੇ ਆ ਕਿ ਹੀਟ ਵੇਵ ਆਖਿਰ ਹੈ ਕੀ ਹੈ, ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕਦਾ, ਕਿਹੜੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈਗਾ ਵਾ। ਸਤਿ ਸ਼੍ਰੀ ਅਕਾਲ sir, welcome to Ludhiana Live.
ਸਤਿ ਸ਼੍ਰੀ ਅਕਾਲ।
So sir, heat wave ਆਖਰ ਕਹਿੰਦੇ ਕੀ ਹੈ, ਕੀ ਹੁੰਦਾ ਹੀਟ ਵੇਵ ਔਰ ਕਿਸ ਤਰ੍ਹਾਂ ਇਸ ਤੋਂ ਬਚ ਸਕਦੇ ਹੈਗੇ ਅਸੀਂ?
ਸੋ ਹੀਟ ਵੇਵ ਜੋ ਹੈ ਜੀ ਕਿ ਆਪਣਾ ਜੋ ਇਹ ਗਰਮ ਹਵਾਵਾਂ ਚੱਲ ਰਹੀਆਂ ਨੇ, ਇੱਕ ਤਾਂ ਤਾਪਮਾਨ ਜਿਹੜਾ ਹੈਗਾ ਜੀ ਅਰਾਊਂਡ 43 44 ਜੋ Ludhiana ਦਾ ਤਾਪਮਾਨ ਚੱਲ ਰਿਹਾ ਹੈਗਾ ਜੀ, ਤੇ ਨਾਲ ਜਿਹੜੀ ਉਹਦੇ ਨਾਲ ਕੀ ਹੈਗਾ ਕਿ ਜੋ ਗਰਮ ਹਵਾਵਾਂ ਚੱਲ ਰਹੀਆਂ ਨੇ ਜੀ, ਉਹਨਾਂ ਦੇ ਕਰਕੇ ਕੀ ਹੈਗਾ ਕਿ ਜਿਹੜਾ ਸਾਡੇ ਸਰੀਰ ਤੋਂ ਜਿਹੜਾ ਪਾਣੀ ਦਾ ਲੋਸ ਬਹੁਤ ਜ਼ਿਆਦਾ ਹੁੰਦਾ, ਜਿਸ ਕਰਕੇ ਕੀ ਹੋ ਜਾਂਦਾ ਕਿ ਜਦੋਂ ਪਾਣੀ ਦਾ ਲੋਸ ਹੁੰਦਾ ਹੈਗਾ, ਉਹਦੇ ਕਰਕੇ ਸਾਡੇ ਜਿਹੜੀ ਮਾਸਪੇਸ਼ੀਆਂ ਨੇ ਉਹਨਾਂ ਦੇ ਵਿੱਚ ਕ੍ਰੈਂਪਸ ਪੈਂਦੇ ਹੈਗੇ ਨੇ ਜੀ, ਜਾਂ ਸਾਡੇ ਸਰੀਰ ਦਾ ਤਾਪਮਾਨ ਜਿਹੜਾ ਹੈਗਾ ਜੀ ਉਹ ਵੱਧ ਜਾਂਦਾ ਹੈਗਾ ਡਿਊ ਟੂ ਡੀਹਾਈਡਰੇਸ਼ਨ, ਅਤੇ ਉਹਦੇ ਕਰਕੇ ਉਸ ਤੋਂ ਬਾਅਦ ਹੀਟ ਸਟ੍ਰੋਕ ਵੀ ਹੋ ਸਕਦਾ ਜੀ ਉਹਦੇ ਨਾਲ। ਯਾ।
ਸੋ ਸਰ, ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਕਿ ਲੂ ਲੱਗ ਗਈ ਹੈ, ਲੂ ਲੱਗ ਗਈ ਹੈ। ਜੂਨ ਜੁਲਾਈ 'ਚ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਸੀਗੀਆਂ ਕਿ ਲੂ ਤੋਂ ਬਚੋ, ਤੇਜ਼ ਹਵਾਵਾਂ ਚੱਲ ਰਹੀਆਂ, ਗਰਮ ਹਵਾਵਾਂ ਚੱਲ ਰਹੀਆਂ ਨੇ। ਸੋ ਲੂ ਤੇ ਔਰ ਹੀਟ ਵੇਵਸ 'ਚ ਕੀ ਅੰਤਰ ਹੈ?
ਬੇਸਿਕਲੀ ਜੋ ਲੂ ਲੱਗਣੀ ਹੈ ਜੀ, ਉਹ ਹੀਟ ਸਟ੍ਰੋਕ ਨੂੰ ਹੀ ਕਹਿ ਦਿੰਦੇ ਹੈਗੇ। ਜੇ ਬੰਦੇ ਨੂੰ ਕਹਿੰਦੇ ਵੀ ਆਪਾਂ ਗਰਮੀ ਲੱਗ ਗਈ ਹੈ, ਲੂ ਲੱਗਣਾ ਉਸ ਨੂੰ ਕਹਿੰਦੇ ਸੀਗੇ ਕਿ ਜੀ ਇਸ ਨੂੰ ਗਰਮੀ ਲੱਗ ਗਈ ਹੈ। ਸੋ ਹੀਟ ਸਟ੍ਰੋਕ ਜੋ ਹੈ, ਜੋ ਇਹਦੇ ਅੱਗੇ ਡਿਫਰੈਂਟ ਡਿਫਰੈਂਟ ਇਹਦੀਆਂ ਕੈਟੇਗਰੀਜ਼ ਹੈਗੀਆਂ ਨੇ ਜੀ, ਹੀਟ ਕ੍ਰੈਂਪਸ ਹੈਗੀਆਂ ਨੇ ਜੀ, ਠੀਕ ਹੈ ਜੀ, ਹੀਟ ਸਟ੍ਰੋਕ ਹੈਗਾ ਜੀ। ਸੋ ਇਹਦੇ 'ਚ ਕੀ ਹੁੰਦਾ ਹੈਗਾ ਜੀ ਕਿ ਬੰਦੇ ਨੂੰ ਜਦੋਂ ਗਰਮ ਹਵਾਵਾਂ 'ਚ ਜਦੋਂ ਜਾਂਦਾ ਹੈਗਾ ਜੀ, ਤਾਂ ਉਹਦੇ ਜਿਹੜੀ ਚਮੜੀ ਹੈ ਉਹ ਤੋਂ ਜਿਹੜਾ ਹੈਗਾ ਕਿ ਪਾਣੀ ਦੀ ਲੋਸ ਹੋ ਜਾਂਦਾ ਜੀ। ਪਾਣੀ ਦਾ ਲੋਸ ਹੋਣ ਕਰਕੇ ਕੀ ਹੈਗਾ ਕਿ ਉਹਨੂੰ ਡੀਹਾਈਡਰੇਸ਼ਨ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਸਰੀਰਕ ਤਕਲੀਫਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ।
ਤੇ ਕੀ ਸਿੰਪਟਮਸ ਹੁੰਦੇ ਇਹਦੇ?
ਸੋ ਇਹ 'ਚ ਕੀ ਹੁੰਦਾ ਜੀ ਕਿ ਇੱਕ ਤਾਂ ਮੂੰਹ ਸੁੱਕਦਾ ਹੈਗਾ ਜੀ, ਜੋ ਮਾਸਪੇਸ਼ੀਆਂ 'ਚ ਕਹਿੰਦੇ ਆਪਣਾ ਕ੍ਰੈਂਪਸ ਪੈਂਦੇ ਹੈਗੇ ਨੇ ਜੀ, ਕੜਵੱਲ ਪੈਂਦੇ ਨੇ, ਜਿਹਨੂੰ ਪੰਜਾਬੀ 'ਚ ਕੜਵੱਲ ਕਹਿ ਦਿੰਦੇ ਹੈਗੇ ਨੇ ਜੀ। ਸੋ ਲੈਟਰੀਨਾਂ ਵੀ ਲੱਗ ਸਕਦੀਆਂ ਨੇ ਜੀ, ਠੀਕ ਹੈ ਜੀ, ਨਕਸੀਰ ਫੁੱਟ ਸਕਦੀ ਹੈ ਜੀ, ਠੀਕ, ਅਤੇ ਦਿਮਾਗ 'ਚ ਜਿਹੜਾ ਹੈਗਾ ਆਪਣਾ ਦੌਰਾ ਵੀ ਪੈ ਸਕਦਾ ਹੈਗਾ ਜੀ ਇਹਦੇ ਨਾਲ।
ਤੇ ਇਸ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਹੈ? ਕਿਹੜੀਆਂ ਚੀਜ਼ਾਂ ਖਾਣੀ ਚਾਹੀਦੀਆਂ ਨੇ ਜਿਸ ਨਾਲ ਅਸੀਂ ਆਪਣੇ ਆਪ ਨੂੰ ਹਾਂ ਹਾਂ ਕਹਿ ਸਕਦੇ ਹੈਲਥੀ ਰੱਖ ਸਕੀਏ?
ਸੋ ਅਗਰ ਇਸ ਤੋਂ ਬਚਣਾ ਹੈ ਜੀ, ਸਭ ਤੋਂ ਪਹਿਲਾਂ ਜੀ ਆਪਾਂ ਨੂੰ ਪਾਣੀ ਦੀ ਮਾਤਰਾ ਜਿਹੜੀ ਹੈਗੀ ਹੈ ਜੀ ਉਹ ਵਧਾਉਣੀ ਪਏਗੀ। ਜਿਹੜਾ ਪਾਣੀ ਸਿੰਪਲ ਪਾਣੀ ਵੀ ਲੈ ਸਕਦੇ ਹੈਗੇ ਹੋ ਜੀ, ਉਸ ਤੋਂ ਬਾਅਦ ਨਿੰਬੂ ਪਾਣੀ ਤੁਸੀਂ ਲੈ ਸਕਦੇ ਹੈਗੇ ਹੋ, ਕੋਕੋਨਟ ਵਾਟਰ ਤੁਸੀਂ ਲੈ ਸਕਦੇ ਹੈਗੇ ਹੋ ਜੀ। ਉਸ ਤੋਂ ਬਾਅਦ ਤੁਸੀਂ ORS ਦਾ ਪੈਕੇਟ ਆਉਂਦੇ ਹੈਗੇ ਨੇ ਜੀ, ਜਾਂ ORS ਦੀ ਇੱਕ ਟੈਟਰਾ ਪੈਕ ਆਉਂਦਾ ਹੈਗਾ ਜੀ, ਉਹ ਵੀ ਲੈ ਸਕਦੇ ਹੋ ਜੀ। ਅਤੇ ਜਿਹੜਾ ORS ਦਾ ਇਹ ਪੈਕੇਟ ਜਿਹੜਾ ਹੈਗਾ, ਉਹ ਇੱਕ ਪੈਕੇਟ 1 ਲੀਟਰ ਪਾਣੀ 'ਚ ਪਾ ਕੇ ਉਸ ਨੂੰ ਘੋਲ ਕੇ ਤੁਸੀਂ ਬਣਾ ਕੇ ਰੱਖ ਸਕਦੇ ਹੋ ਅਤੇ ਵਾਰ-ਵਾਰ ਉਸਦਾ ਸੇਵਨ ਕਰ ਸਕਦੇ ਹੋ। ਉਸ ਨਾਲ ਕੀ ਹੁੰਦਾ ਹੈ ਕਿ ਜੋ ਸਾਡੇ ਇਲੈਕਟ੍ਰੋਲਾਈਟਸ ਹੁੰਦੇ ਨੇ ਉਹ ਵੀ ਪੂਰੇ ਹੋ ਜਾਂਦੇ ਨੇ ਜਿਹੜੇ ਲੋਸ ਹੋ ਰਹੇ ਨੇ, ਅਤੇ ਜਿਹੜਾ ਪਾਣੀ ਹੁੰਦਾ ਉਹ ਵੀ ਜੋ ਲੋਸ ਹੋ ਰਿਹਾ ਉਹ ਵੀ ਪੂਰਾ ਹੋ ਜਾਂਦਾ ਹੈਗਾ। ਸੋ ਇਸ ਨਾਲ ਅਸੀਂ ਜਿਹੜਾ ਇਸ ਹੀਟ ਵੇਵ ਤੋਂ ਅਸੀਂ ਇਸ ਨਾਲ ਨਜਿੱਠ ਸਕਦੇ ਹਾਂ ਜੀ।
ਮਤਲਬ ਇਹ ਤੁਸੀਂ ਸਾਰੀਆਂ ਚੀਜ਼ਾਂ, ਕੋਈ ਵੀ ਚੀਜ਼ ਲੈ ਸਕਦੇ ਹੋ, ਨਾਰੀਅਲ ਪਾਣੀ ਜਾਂ ਨਿੰਬੂ ਪਾਣੀ, ਉਹਦੇ ਨਾਲ ਪੂਰੇ ਹੋ ਸਕਦੇ ਆ, ਤੁਹਾਡਾ ORS ਲੈਣ ਦੇ ਨਾਲ ਪੂਰੇ ਹੋ ਸਕਦੇ ਨੇ?
ਸੋ ਜੋ ਘਰ ਦੀ ਜੋ ਰੈਮੇਡੀਜ਼ ਹੈਗੀਆਂ ਨੇ ਜੀ, ਉਹ ਤਾਂ ਜਿਵੇਂ ਕਿ ਆਪਣਾ ਨਿੰਬੂ ਪਾਣੀ ਹੋ ਗਿਆ, ਨਿੰਬੂ ਸ਼ਿਕੰਜਵੀ ਹੋ ਗਿਆ ਜੀ, ਇਹਨਾਂ ਦੇ ਨਾਲ ਆਪਾਂ ਜਿਹੜਾ ਹੈਗਾ ਇਲੈਕਟ੍ਰੋਲਾਈਟਸ ਅਤੇ ਪਾਣੀ ਪੂਰਾ ਕਰ ਸਕਦੇ ਹੈਗੇ ਹਾਂ।
ਜੀ।
ਅਗਰ ਜੇਕਰ ਉਹ ਨਹੀਂ ਉਸ ਨਾਲ ਗੱਲ ਬਣਦੀ ਤਾਂ ਅਸੀਂ ORS ਦਾ ਪੈਕੇਟ ਲੈ ਕੇ ਉਹ ਲੈ ਸਕਦੇ ਹਾਂ ਜੀ।
ਮਤਲਬ ਦੋਨੋਂ ਚੀਜ਼ਾਂ ਕਾਰਗਰ ਨੇ।
ਯੈਸ।
ਤੇ ਅਗਰ ਗੱਲ ਮੇਨ ਬੇਸਿਕ ਇਹਦੇ ਵਿੱਚ ਮੁੱਕਦੀ ਗੱਲ ਹੈ ਵੀ ਕਿ ਸਾਨੂੰ ਪਾਣੀ ਦਾ ਇਨਟੇਕ ਆਪਣੀ ਬਾਡੀ 'ਚ ਘੱਟ ਨਹੀਂ ਹੋਣਾ ਚਾਹੀਦਾ ਹੈਗਾ। ਜੇ ਉਹ ਪ੍ਰੋਪਰ ਰਹੇਗਾ ਤੇ ਬਹੁਤ ਘੱਟ ਹੋਏਗਾ ਕਿ ਤੁਹਾਨੂੰ ਲੂ ਲੱਗੇ।
ਜੇਕਰ ਜੇਕਰ ਆਪਾਂ ਬੱਚਿਆਂ ਦੀ ਗੱਲ ਕਰੀਏ ਤਾਂ ਜੀ ਘੱਟੋ ਘੱਟ 1.5 ਤੋਂ 2 ਲੀਟਰ ਦਾ ਪਾਣੀ ਦਾ ਸੇਵਨ ਉਹਨਾਂ ਨੂੰ ਕਰਨਾ ਚਾਹੀਦਾ ਹੈਗਾ ਜੀ। ਅਤੇ ਜੇਕਰ ਵੱਡਿਆਂ ਦੀ ਗੱਲ ਕਰੀਏ ਤਾਂ ਜੀ 2 ਤੋਂ 3 ਲੀਟਰ ਪਾਣੀ ਦਾ ਸੇਵਨ ਉਹਨਾਂ ਨੂੰ ਕਰਨਾ ਚਾਹੀਦਾ ਹੈਗਾ, ਕਿਉਂਕਿ ਬੱਚਿਆਂ ਦਾ ਜਿਹੜਾ ਲੋਸ ਵੀ ਜ਼ਿਆਦਾ ਹੁੰਦਾ ਹੈਗਾ ਜੀ ਐਜ਼ ਕੰਪੇਅਰ ਟੂ ਵੱਡਿਆਂ ਦੇ ਨਾਲੋਂ। ਯੈਸ।
ਅੱਛਾ, ਖਾਣ ਪੀਣ ਦੇ ਕਿਹੜੀ ਚੀਜ਼ਾਂ ਧਿਆਨ, ਇਹਨਾਂ ਮੌਸਮ ਦੇ ਵਿੱਚ ਕੀ ਖਾਣਾ ਜ਼ਿਆਦਾ ਚਾਹੀਦਾ ਔਰ ਕਿਹੜੀ ਚੀਜ਼ਾਂ ਨੂੰ ਬਿਲਕੁਲ ਇਗਨੋਰ ਕਰਨਾ ਚਾਹੀਦਾ ਜਿਸ ਨਾਲ ਇਹ ਬਿਮਾਰੀ ਜ਼ਿਆਦਾ ਲੱਗ ਸਕਦੀ ਹੈ ਜਾਂ ਤੁਹਾਡੇ ਪੇਟ ਦੀ ਪ੍ਰੋਬਲਮ ਆ ਸਕਦੀ ਹੈ?
ਸੋ ਇੱਕ ਤਾਂ ਗਰਮੀ ਹੈ ਜੀ, ਇਸ ਨਾਲ ਜਿਹੜਾ ਇਨਫੈਕਸ਼ਨ ਦਾ ਰਿਸਕ ਹੈ ਉਹ ਵੀ ਵੱਧ ਜਾਂਦਾ ਹੈਗਾ ਜੀ। ਸੋ ਇੱਕ ਤਾਂ ਬਾਹਰ ਦਾ ਖਾਣਾ ਨਹੀਂ ਖਾਣਾ ਚਾਹੀਦਾ ਹੈਗਾ ਜੀ। ਜਿਹੜੀਆਂ ਰੇਹੜੀਆਂ ਨੇ, ਜਿਹੜਾ ਜਿੱਥੇ ਓਪਨ ਫੂਡ ਵਿਕਦਾ ਹੈਗਾ ਜੀ, ਉਹ ਚੀਜ਼ ਨਹੀਂ ਖਾਣੀ ਚਾਹੀਦੀ ਹੈਗੀ ਜੀ। ਘਰ ਦਾ ਬਣਿਆ ਖਾਣਾ ਖਾਣਾ ਚਾਹੀਦਾ ਹੈਗਾ ਜੀ। ਸੋ ਤਰਲ ਪਦਾਰਥ ਜਿਹੜੇ ਜ਼ਿਆਦਾ ਖਾਣੇ ਚਾਹੀਦੇ ਹੈਗੇ ਨੇ, ਫਰੂਟਸ ਲੈਣੇ ਚਾਹੀਦੇ ਹੈਗੇ ਨੇ ਜੀ, ਜਿਨ੍ਹਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਵੇਂ ਤਰਬੂਜ ਹੋ ਗਿਆ, ਖਰਬੂਜਾ ਹੋ ਗਿਆ, ਇਹਨਾਂ ਦੀ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਹ ਲੈ ਸਕਦੇ ਹੋ। ਸਿਟਰਸ ਫਰੂਟ ਜਿਵੇਂ ਮੌਸਮੀ ਹੋ ਗਿਆ ਜੀ, ਆਪਣਾ ਹੁਣ ਇਸ ਨਿੰਬੂ ਆ ਰਿਹਾ ਹੈਗਾ ਜੀ, ਇਹਨਾਂ 'ਚ ਜਿਹੜੀ ਪਾਣੀ ਦੀ ਮਾਤਰਾ ਜ਼ਿਆਦਾ, ਇਹ ਲੈ ਸਕਦੇ ਹੋ ਜੀ। ਯਾ।
ਸੋ ਸਰ, ਜਿਸ ਤਰ੍ਹਾਂ ਮੈਂ ਆਪਣੇ ਸ਼ੁਰੂਆਤ ਵਿੱਚ ਵੀ ਕਿਹਾ ਸੀਗਾ ਕਿ ਗਰਮੀ ਇਸ ਵਾਰੀ ਜ਼ਿਆਦਾ ਪਈ, ਜਿਸ ਕਰਕੇ ਪੰਜਾਬ ਗੌਰਮੈਂਟ ਆਪਣੇ ਹੌਲੀਡੇ ਸਕੂਲਾਂ ਦੇ ਵੀ ਸਮੇਂ ਤੋਂ ਪਹਿਲਾਂ ਕਰਨੇ ਪਏ ਨੇ, ਲੇਕਿਨ ਤੁਸੀਂ ਦੇਖਿਆ ਹੋਣਾ ਕਿ ਕੁਝ ਸਮਰ ਕੈਂਪਸ ਵੀ ਸ਼ੁਰੂ ਹੋ ਗਏ ਨੇ ਕੁਝ, ਜਿਸ ਕਰਕੇ ਬੱਚੇ ਜਿਹੜੇ ਕਿ ਕਦੀ ਨਾ ਕਦੀ ਘਰੋਂ ਬਾਹਰ ਨਿਕਲਣਾ ਸ਼ੁਰੂ ਹੋ ਫਿਰ ਦੁਬਾਰਾ ਤੋਂ ਹੋ ਚੁੱਕੇ ਨੇ। ਸੋ ਧੁੱਪ ਦੇ ਵਿੱਚ ਬੱਚਿਆਂ ਨੂੰ ਕਿਹੜੀ ਚੀਜ਼ਾਂ ਦਾ ਆਪਣਾ ਧਿਆਨ ਰੱਖਣਾ ਚਾਹੀਦਾ, ਸਪੈਸ਼ਲੀ ਪੇਰੈਂਟਸ ਨੂੰ?
ਸੋ ਪੇਰੈਂਟਸ ਵਾਸਤੇ ਇਹੀ ਹਦਾਇਤ ਹੈ ਜੀ ਕਿ ਜੋ ਬੱਚੇ ਹੈ, ਬੱਚਿਆਂ ਨੂੰ ਜਦੋਂ ਧੁੱਪ ਚਲੀ ਜਾਂਦੀ ਹੈ, ਜਦੋਂ ਛਾਂ ਹੁੰਦੀ ਹੈ ਸ਼ਾਮ ਨੂੰ, ਜਦੋਂ ਛਾਂ ਹੁੰਦੀ ਜੀ ਅਰਾਊਂਡ 5:30 6 ਵਜੇ ਤੱਕ ਛਾਂ ਹੁੰਦੀ ਹੈ ਜੀ, ਉਸ ਵੇਲੇ ਹੀ ਆਪਣਾ ਘਰੋਂ ਬਾਹਰ ਨਿਕਲਣਾ ਚਾਹੀਦਾ ਹੈਗਾ, ਤਾਂ ਕਿ ਉਹਨਾਂ 'ਤੇ ਜਿਹੜਾ ਧੁੱਪ ਦਾ ਅਸਰ ਨਾ ਆ ਸਕੇ ਅਤੇ ਗਰਮਾਹਟ ਜਿਹੜੀ ਉਸ ਵੇਲੇ ਘੱਟ ਜਾਂਦੀ ਹੈ ਜੀ। ਸੈਕਿੰਡਲੀ, ਜੋ ਸਮਰ ਕੈਂਪਸ ਲੱਗ ਰਹੇ ਹੈਗੇ ਨੇ ਜੀ, ਅਗਰ ਪੇਰੈਂਟਸ ਉਹਨਾਂ 'ਚ ਬੱਚਿਆਂ ਨੂੰ ਭੇਜਣਾ ਚਾਹੁੰਦੇ ਹੈਗੇ ਨੇ ਤਾਂ ਜਿਹੜੇ ਇਨਡੋਰ ਸਮਰ ਕੈਂਪਸ ਹੈਗੇ ਨੇ, ਜੋ ਕਿ ਇਨਡੋਰ ਐਕਟੀਵਿਟੀਜ਼ ਜਿਹਨਾਂ 'ਚ ਆ ਰਹੀਆਂ ਹੈਗੀਆਂ ਨੇ ਜੀ, ਉਹ ਵਾਲੇ ਉਹ ਜ਼ਰੂਰ ਕਰ ਲੈਣ। ਆਊਟਡੋਰ ਸਮਰ ਕੈਂਪਸ ਨੂੰ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ ਕਿਉਂਕਿ ਗਰਮੀ ਅੱਗੇ ਹੈ ਜੀ, ਸੋ ਅਤੇ ਪਾਣੀ ਦਾ ਲੋਸ ਹੋਣ ਦਾ ਜ਼ਿਆਦਾ ਰਿਸਕ ਹੈ ਜੀ। ਸੋ ਆਊਟਡੋਰ ਸਮਰ ਕੈਂਪਸ ਨੂੰ ਅਵੋਇਡ ਕਰਨਾ ਚਾਹੀਦਾ, ਇਨਡੋਰ ਸਮਰ ਕੈਂਪਸ 'ਚ ਉਹ ਜਾ ਸਕਦੇ ਨੇ ਜੀ।
ਅੱਛਾ, ਕੁਝ ਇੱਦਾਂ ਦੀਆਂ ਚੀਜ਼ਾਂ ਵੀ ਦੇਖੀਆਂ ਜਾਂਦੀਆਂ ਕਿ ਅੱਜ ਕੱਲ੍ਹ ਲੋਕ ਕੁਝ ਜ਼ਿਆਦਾ ਗਰਮੀ ਕਰਕੇ ਬੇਹੋਸ਼ ਵੀ ਹੋ ਜਾਂਦੇ ਨੇ।
ਯੈਸ, ਜਿਹੜਾ ਇਹ ਬੇਹੋਸ਼ ਹੋਣਾ ਹੈਗਾ ਜੀ, ਇਹ ਇੱਕ ਉਹਦੇ ਲੱਛਣ ਦੇ ਵਿੱਚ ਹੀ ਆ ਜਾਂਦਾ ਹੈਗਾ ਜੀ।
ਡੀਹਾਈਡਰੇਸ਼ਨ।
ਸੋ ਡੀਹਾਈਡਰੇਸ਼ਨ ਲੱਛਣ ਆ ਜਾਂਦਾ। ਜੇਕਰ ਕੋਈ ਬੇਹੋਸ਼ ਹੋ ਰਿਹਾ ਹੈਗਾ ਜੀ ਜਾਂ ਕਿਸੇ ਨੂੰ ਜੇਕਰ ਕ੍ਰੈਂਪਸ, ਉਹ ਜ਼ਰੂਰ ਹਸਪਤਾਲ ਸਾਨੂੰ ਦਿਖਾ ਕੇ ਜਾਵੇ ਜੀ। ਯਾ।
ਠੀਕ ਹੈ। ਸੋ ਔਰ ਉਸ ਤੋਂ ਬਾਅਦ ਕਿਹੜੇ ਸੌਫਟ ਜਿਹੜੇ ਤੁਸੀਂ ਫਰੂਟਸ ਤਾਂ ਵੈਸੇ ਆਲਰੇਡੀ ਦੱਸ ਚੁੱਕੇ ਹੋ ਕੀ ਖਾਣਾ ਚਾਹੀਦਾ, ਲੇਕਿਨ ਇਹੋ ਜਿਹੇ ਕਿਹੜੇ ਫਰੂਟਸ ਹੈਗੇ ਜਿਹੜੇ ਬਿਲਕੁਲ ਨਹੀਂ ਖਾਣੇ ਚਾਹੀਦੇ, ਜਾਂ ਇਹੋ ਜਿਹੀ ਕਿਹੜੀਆਂ ਸਬਜ਼ੀਆਂ ਨੇ ਜਾਂ ਇਹੋ ਜਿਹੀ ਕਿਹੜੀ ਚੀਜ਼ਾਂ ਨੇ ਸਾਨੂੰ ਇਸ ਮੌਸਮ ਦੇ ਵਿੱਚ ਇਗਨੋਰ ਕਰਨਾ ਚਾਹੀਦਾ, ਖਾਣਾ ਨਹੀਂ ਚਾਹੀਦੇ ਹੈਗੇ, ਔਰ ਕਿਹੜੇ ਬੈਸਟ ਰਹਿਣਗੇ ਜਿਹੜੇ ਕਿ ਜਲਦੀ ਪਚ ਜਾਣ ਔਰ ਸਰੀਰ ਵਾਸਤੇ ਵੀ ਹੈਲਥੀ ਹੈ?
ਸੋ ਬੇਸਿਕਲੀ ਜੀ ਫਰੂਟ ਇਨਟੇਕ ਜਿਹੜਾ ਜ਼ਿਆਦਾ ਹੋਣਾ ਚਾਹੀਦਾ ਹੈਗਾ, ਠੀਕ ਹੈ। ਘਰ ਦੀ ਬਣੀ ਜਿਹੜੀ ਕੋਈ ਵੀ ਸਬਜ਼ੀ ਅਸੀਂ ਲੈ ਸਕਦੇ ਹੈਗੇ ਹਾਂ। ਸੋ ਡਾਈਟ ਨੂੰ ਮਿਸ ਨਹੀਂ ਕਰਨਾ ਜੀ ਅਤੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਲੈਣਾ ਹੈਗਾ ਜੀ।
ਚਾਹ।
ਚਾਹ ਦੇ ਨਾਲ ਕੀ ਹੈਗਾ ਜੀ ਕਿ ਸਾਨੂੰ ਪਿਆਸ ਘੱਟ ਜਾਂਦੀ ਹੈ ਜੀ, ਸੋ ਚਾਹ ਨੂੰ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ। ਬੱਚਿਆਂ 'ਚ ਤਾਂ ਚਾਹ ਵੈਸੇ ਵੀ ਅਵੋਇਡ ਕਰਨੀ ਚਾਹੀਦੀ ਹੈ ਜੀ, 2 ਸਾਲ ਤੋਂ ਥੱਲੇ ਬੱਚੇ ਨੂੰ ਦੇਣੀ ਨਹੀਂ ਚਾਹੀਦੀ ਜੀ।
ਅੱਛਾ, ਮਿੱਠੇ ਨੂੰ ਲੈ ਸਰ, ਮਿੱਠੇ ਨੂੰ ਲੈ ਕੇ ਬਹੁਤ ਜਿਹੜਾ ਸਮੱਸਿਆਵਾਂ ਰਹਿੰਦੀਆਂ, ਉਹ ਤੁਸੀਂ ਦੇਖੋਗੇ ਅੱਜ ਕੱਲ੍ਹ ਕੋਈ ਵੀ ਆਉਂਦਾ ਤਾਂ ਫਟਾਫਟ ਚੀਨੀ ਘੁਲਣੀ ਸ਼ੁਰੂ ਹੋ ਜਾਂਦੀ ਘਰੇ ਕਿ ਚਲੋ ਜੀ ਨਿੰਬੂ ਪਾਣੀ ਬਣਾ ਲਓ, ਜਿੱਦਾਂ ਤੁਸੀਂ ਕਿਹਾ, ਜਾਂ ਰੂਹ ਅਫਜ਼ਾ ਬਣਾ ਲਓ, ਠੰਡਾ ਬਣਾ ਲਓ, ਕੁਛ ਵੀ ਕੋਈ ਵੀ ਚੀਜ਼ ਹੋ ਸਕਦੀ ਠੰਡੇ ਦੇ ਵਿੱਚ। ਸੋ ਚੀਨੀ ਵੀ ਜ਼ਿਆਦਾ ਕਹਿ ਲਓ ਕਿ ਜ਼ਿਆਦਾ ਬਿਲਕੁਲ ਲੈਣੀ ਨਹੀਂ ਚਾਹੀਦੀ ਇਹੋ ਜਿਹੇ ਸਮੇਂ ਦੇ ਵਿੱਚ।
ਸੋ ਚੀਨੀ ਦੀ ਮਾਤਰਾ ਉਨੀ ਲੈਣੀ ਚਾਹੀਦੀ ਹੈ ਜਿੰਨਾ ਕਿ ਜੀ ਉਹ ਜਿਵੇਂ ਕਿ ਅਸੀਂ ORS ਦੇ ਵਿੱਚ ਹੁੰਦਾ ਹੈਗਾ ਜੀ ਕਿ ਉਹ 'ਚ ਚੀਨੀ ਦੀ ਮਾਤਰਾ ਘੱਟ ਹੁੰਦੀ ਹੈ, ਉਹ ਉਨੀ ਕੁ ਹੀ ਹੁੰਦੀ ਹੈ ਕਿ ਜਿੰਨੀ ਕੁ ਜਿਹੜਾ ਉਹ ਲੂਣ ਨੂੰ ਅੰਦਰ ਅਬਜ਼ੋਰਬ ਕਰਵਾ ਦੇਵੇ। ਸੋ ਅਗਰ ਘਰ ਵੀ ਜੇਕਰ ਕੋਈ ORS ਬਣਾਉਣਾ ਚਾਹੁੰਦਾ ਹੈਗਾ ਜੀ, ਤਾਂ ਉਹਦੇ ਵਿੱਚ ਕੀ ਹੈਗਾ ਜੀ ਕਿ ਆਪਣਾ 1 ਲੀਟਰ ਵਿੱਚ 2 ਨਿੰਬੂ ਨਿਚੋੜ ਲਏ, ਚੌਥਾ ਹਿੱਸਾ ਚਮਚ ਲੂਣ ਦਾ ਅਤੇ 2 ਚਮਚ ਚੀਨੀ ਦੇ ਪਾ ਕੇ ਉਹ ਇੱਕ 1 ਲੀਟਰ ਦਾ ORS ਤਿਆਰ ਹੋ ਜਾਂਦਾ ਹੈਗਾ ਜੀ।
ਬਹੁਤ ਵਧੀਆ ਦੱਸਿਆ ਕਿ 2 ਚਮਚ ਜਿਹੜੇ ਨੇ ਚੀਨੀ ਦੇ,
2 ਚਮਚ ਚੀਨੀ ਦੇ, 2 ਨਿੰਬੂ ਅਤੇ ਚੌਥਾ ਹਿੱਸਾ ਚਮਚ ਲੂਣ ਦਾ ਜੀ।
ਹਾਂਜੀ, ਦੋ ਨਿੰਬੂ, ਬਿਲਕੁਲ, ORS ਤਿਆਰ ਹੋ ਜਾਂਦਾ, ਘਰੇ ਹੀ ਤਿਆਰ ਹੋ ਜਾਂਦਾ, ਤੁਹਾਨੂੰ 1 ਲੀਟਰ ਦੇ ਵਿੱਚ ਯੂਜ਼ ਕਰ ਲਓ ਤੇ ਉਹਨੂੰ ਸਿਪ ਸਿਪ ਕਰਕੇ ਫੁੱਲ ਡੇ ਯੂਜ਼ ਕਰਦੇ ਰਹੋ,
ਯੈਸ, ਯੈਸ, ਯੈਸ। ਉਹ ਜਿਹੜਾ ਇੱਕ ਵਾਰ ਦਾ ਬਣਿਆ ਹੋਇਆ ਹੈਗਾ ਜੀ, ਉਹ 24 ਘੰਟੇ ਚੱਲ ਜਾਂਦਾ ਜੀ।
ਚੱਲ ਜਾਂਦਾ ਹੈਗਾ। ਤੇ ਸਰ, ਮੈਂ ਤੁਹਾਡੀ, ਕਿਉਂਕਿ ਜਦੋਂ ਤੁਸੀਂ ਇਨਟੇਕ ਦੀ ਗੱਲ ਕੀਤੀ, ਮੇਰੇ ਮਾਈਂਡ 'ਚ ਬਹੁਤ ਵਧੀਆ ਖਿਆਲ ਆਇਆ ਨਮਕ ਬਾਰੇ ਗੱਲ ਸੁਣ ਕੇ ਕਿ ਅਕਸਰ ਕਿਹਾ ਜਾਂਦਾ ਕਿ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਖਾਲੀ ਪੇਟ ਪਾਣੀ ਪੀਣਾ ਚਾਹੀਦਾ ਹੈਗਾ ਵਾ। ਕੁਝ ਲੋਕਾਂ ਦਾ ਕਹਿਣਾ ਕਿ ਜਿਹੜਾ ਪਾਣੀ ਹੈਗਾ ਉਹਦੇ 'ਚ ਕਹਿ ਲਓ ਕਿ ਕਾਲਾ ਨਮਕ ਵੀ ਪਾਉਣਾ ਚਾਹੀਦਾ, ਜੋ ਕਿ ਤੁਹਾਡੀ ਸਕਿਨ ਵਾਸਤੇ ਵਧੀਆ ਹੁੰਦਾ ਹੈਗਾ। ਅਗਰ ਤੁਸੀਂ ਕਾਲਾ ਨਮਕ ਨਹੀਂ ਪਾਉਂਦੇ ਤਾਂ ਐਜ਼ ਏ ਯੂਰਿਨ ਬਾਹਰ ਨਿਕਲ ਜਾਂਦਾ, ਉਹ ਤੁਹਾਡੀ ਸਕਿਨ ਨੂੰ ਕੋਈ ਬੈਨੀਫਿਟ ਨਹੀਂ ਕਰਦਾ। ਕੀ ਇਹ ਸੱਚ ਹੈ?
ਸਰ, ਇਸ ਬਾਰੇ ਮੈਨੂੰ ਨਹੀਂ ਪਤਾ ਇਸ ਬਾਰੇ ਜੀ, ਬਟ ਜੋ ਅਗਰ ਆਪਾਂ ਲੂਣ ਦਾ ਇਨਟੇਕ ਜ਼ਿਆਦਾ ਕਰਾਂਗੇ, ਸੋਲਟ ਦਾ ਇਨਟੇਕ ਜ਼ਿਆਦਾ ਕਰਾਂਗੇ ਜੀ, ਉਹਨਾਂ ਨਾਲ ਪ੍ਰੋਬਲਮਸ ਆਉਂਦੀਆਂ ਨੇ। ਈਵਨ BP ਬੱਚਿਆਂ 'ਚ ਵੀ ਵੱਧਦਾ ਹੈਗਾ ਜੀ, ਵੱਡਿਆਂ 'ਚ ਤਾਂ ਵੱਧਦਾ ਹੀ ਵੱਧਦਾ ਜੀ, ਬੱਚਿਆਂ 'ਚ ਵੀ ਵੱਧਦਾ ਹੈਗਾ।
ਓਕੇ, ਵਧਣ ਲੱਗ ਗਿਆ।
ਸੋ ਇਸੀ ਕਰਕੇ ਜਿਹੜਾ ਹੈਗਾ ਜੀ ਕਿ ਜਿਹੜੇ ਆਪਣਾ ਜੰਕ ਫੂਡ ਜਿਹੜੇ ਹੁੰਦੇ ਹੈਗੇ ਨੇ ਜੀ, ਜਿਵੇਂ ਕੁਰਕੁਰੇ ਹੋ ਗਏ, ਚਿਪਸ ਹੋ ਗਏ ਜੀ, ਇਹਨਾਂ 'ਚ ਕੀ ਹੁੰਦਾ ਹੈਗਾ ਜੀ ਕਿ ਆਪਣਾ ਜਿਹੜੇ ਲੂਣ ਦੀ ਮਾਤਰਾ ਨੋਰਮਲ ਨਾਲੋਂ ਕਈ ਗੁਣਾ ਜ਼ਿਆਦਾ ਹੁੰਦੀ ਹੈ।
ਹਾਈ ਗੋਲ ਗੱਪੇ ਹੋ ਜਾਂਦੇ ਜਿਵੇਂ,
ਯੈਸ, ਗੋਲ ਗੱਪੇ ਹੋ ਗਏ, ਜਿਵੇਂ ਕੋਈ ਵੀ ਆਪਣਾ ਮੋਮੋਜ਼ ਹੋ ਗਏ ਜੀ, ਕੋਈ ਵੀ ਚੀਜ਼ ਹੋ ਗਈ ਜੀ।
ਟਿੱਕੀ ਚਾਟ ਵਗੈਰਾ।
ਸੋ ਇਹਨਾਂ 'ਚ ਕੀ ਹੈਗਾ ਜੀ ਕਿ ਲੂਣ ਦੀ ਮਾਤਰਾ ਨੋਰਮਲ ਨਾਲੋਂ ਜ਼ਿਆਦਾ ਹੈਗੀ ਹੈ ਜੀ। ਸੋ ਇਹਨਾਂ ਨੂੰ ਆਪਣਾ ਇਹਨਾਂ ਦਾ ਸੇਵਨ ਕਰਨਾ ਨਹੀਂ ਕਰਨਾ ਚਾਹੀਦਾ ਜੀ, ਘੱਟ ਤੋਂ ਘੱਟ ਵੀ ਨਹੀਂ, ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਜੀ।
ਮਤਲਬ ਨਮਕ ਦਾ ਸੇਵਨ ਸਾਨੂੰ ਕਿੰਨੀ ਕੁ ਨੀਡ ਹੈ ਅਗਰ ਇੱਕ ਗੱਲ ਕਰੀਏ?
ਸੋ 2 ਤੋਂ 3 ਗ੍ਰਾਮ ਸੋਲਟ ਬਹੁਤ ਹੁੰਦਾ ਜੀ ਪਰ ਡੇ।
ਡੇਲੀ ਦਾ?
ਯੈਸ।
ਔਰ ਚੀਨੀ?
ਹਾਂਜੀ, ਚੀਨੀ ਦਾ ਸੇਵਨ ਜਿਹੜਾ ਹੈਗਾ ਜੀ ਆਪਣਾ, ਜੇ ਆਪਾਂ ਪੂਰੇ ਦਿਨ ਦਾ ਹਰ ਇੱਕ ਚੀਜ਼ ਦਾ ਲਈਏ ਜੀ, ਤਾਂ 4 ਤੋਂ 5 ਗ੍ਰਾਮ ਦਾ ਸੇਵਨ ਜਿਹੜਾ, 4 ਤੋਂ 5 ਗ੍ਰਾਮ ਦਾ ਸੇਵਨ ਬਹੁਤ ਹੈ ਜੀ।
ਚੀਨੀ ਸੇਵਨ ਬਹੁਤ ਹੈ।
ਯੈਸ।
ਤੋ ਜਾਂਦੇ ਜਾਂਦੇ ਸਰ, ਕੀ ਕਹਿਣਾ ਚਾਹੋਗੇ? ਹੁਣ ਫਾਈਨਲੀ ਆਪਾਂ ਹੀਟ ਵੇਵਸ ਤੇ ਵਾਪਸ ਆਈਏ ਤਾਂ।
ਸੋ ਮੇਰੀ ਲਾਸਟ 'ਤੇ ਇਹੀ ਬੇਨਤੀ ਹੈ ਜੀ ਕਿ ਆਪਣਾ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ ਹੈਗਾ। ਸੋ ਆਪਣਾ ORS ਘਰ ਵੀ ਬਣਾ ਕੇ ਪੀ ਸਕਦੇ ਹੈ, ਅਗਰ ਪੈਕੇਟ ਮਿਲਦਾ ਤਾਂ ਉਹ ਵਾਲਾ ਪੈਕੇਟ ਪਾ ਕੇ ਪਾਣੀ ਪੀ ਸਕਦੇ ਜਾਂ ਨਿੰਬੂ ਪਾਣੀ ਪੀ ਸਕਦੇ ਹੈਗੇ ਆ ਜੀ। ਬੱਚਿਆਂ ਨੂੰ ਜਿਹੜਾ ਬਾਹਰ ਹੈ ਉਹ ਨਹੀਂ ਭੇਜਣਾ ਚਾਹੀਦਾ ਹੈਗਾ ਜੀ, ਹਾਲੇ ਗਰਮੀ 'ਚ ਨਹੀਂ ਭੇਜਣਾ ਚਾਹੀਦਾ ਬੱਚਿਆਂ ਨੂੰ। ਅੰਦਰ ਹੀ ਜੋ ਵੀ ਖੇਡ ਕਰਵਾਉਣੀ ਚਾਹੀਦੀ, ਇੰਡੋਰ ਗੇਮਸ ਕਰਵਾਉਣੀ ਚਾਹੀਦੀਆਂ, ਇੰਡੋਰ ਐਕਟੀਵਿਟੀਜ਼ ਕਰਵਾਉਣੀ ਚਾਹੀਦੀਆਂ ਨੇ।
ਹੂੰ ਹੂੰ
ਸ਼ਾਮ ਨੂੰ ਜਦੋਂ ਕਿ ਥੋੜ੍ਹੀ ਸੀ ਗਰਮਾਹਟ ਜੋ ਘੱਟ ਜਾਂਦੀ ਹੈ ਜੀ, ਜਦੋਂ ਥੋੜ੍ਹੀ ਜਿਹੀ ਗਰਮਾਹਟ ਘੱਟ ਜਾਂਦੀ ਹੈ, ਉਦੋਂ ਹੀ ਬਾਹਰ ਭੇਜਣਾ ਚਾਹੀਦਾ ਹੈਗਾ ਜੀ। ਸੋ ਮੇਰੀ ਇਹੀ ਟੇਕ ਹੈ ਜੀ। ਬਾਕੀ ਉਹਨਾਂ ਨੂੰ ਜਿਹੜੇ ਕੱਪੜੇ ਨੇ ਜੀ, ਉਹ ਜਿਹੜੇ ਖੁੱਲ੍ਹੇ ਖੁੱਲ੍ਹੇ ਕੱਪੜੇ ਪਾਉਣੇ ਚਾਹੀਦੇ ਨੇ ਤਾਂ ਕਿ ਜਿਹੜਾ ਹਵਾ ਦਾ ਰਸਾਵ ਹੁੰਦਾ ਰਹੇ ਜੀ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।